ਟਰੱਕ ਦੇ ਇੰਜਨ ਨਾਲ ਇਸ ਟਰੈਕਟਰ ਨੂੰ ਤਿਆਰ ਕੀਤਾ ਗਿਆ ਹੈ। ਇਹ ਟਰੈਕਟਰ ਉੱਨੀ ਸੌ ਨੱਬੇ ਮਾਡਲ ਆ ਹਿੰਦੁਸਤਾਨ ਕੰਪਨੀ ਦਾ, ਜਿਸ ਨੂੰ ਇੱਕ ਐਨ ਆਰ ਆਈ ਵੀਰ ਨੇ ਖਰੀਦਿਆ ਅਤੇ ਇਸ ਦੀ ਕੱਟ ਵੱਢ ਕਰਕੇ ਇਹਦੇ ਵਿੱਚ ਟਰੱਕ ਦਾ ਇੰਜਣ ਰਖਾ ਕੇ ਇਹ ਪੂਰਾ ਟੈਂਕ ਵਰਗਾ ਟਰੈਕਟਰ ਤਿਆਰ ਕਰ ਦਿੱਤਾ ਹੈ। ਇਸ ਨੂੰ ਪੂਰਾ ਤਿਆਰ ਕਰਨ ਲਈ ਇਸ ਦੇ ਉੱਪਰ ਵੀਹ ਤੋਂ ਬਾਈ ਲੱਖ ਰੁਪਏ ਦਾ ਖਰਚਾ ਆ ਗਿਆ ਹੈ। ਇੱਕ ਵਾਰੀ ਤਾਂ ਸੁਣ ਕੇ ਤੋਤੇ ਉੱਡ ਜਾਂਦੇ ਆ ਵੀ ਟਰੈਕਟਰ ਦੇ ਉੱਪਰ ਇੰਨੇ ਪੈਸੇ ਲਾ ਕੇ ਕੀ ਫਾਇਦਾ ਹੋਊਗਾ। ਹੁਣ ਮੇਨ ਮੇਨ ਗੱਲਾਂ ਤੁਹਾਨੂੰ ਦੱਸੂਗਾ ਇਸ ਟਰੈਕਟਰ ਦੀਆਂ ਕਿ ਇਹਦੇ ਵਿੱਚ ਜਿਹੜੀਆਂ ਲਾਈਟਾਂ ਲਾਈਆਂ ਨੇ ਉਹੀ ਪੰਤਾਲੀ ਸੌ ਡਾਲਰ ਦੀਆਂ ਆਈਆਂ ਨੇ ਕੈਨੇਡਾ ਤੋਂ। ਜਿਹੜੇ ਟਾਇਰ ਇਹਦੇ ਪਿਛਲੇ ਪਾਏ ਨੇ ਉਹ ਸਪੈਸ਼ਲ ਇੰਪੋਰਟ ਕਰਵਾਏ ਗਏ ਨੇ ਅਤੇ ਜਿਹੜਾ ਟਰੱਕ ਦਾ ਇੰਜਣ ਇਹਦੇ ਵਿੱਚ ਰੱਖਿਆ ਏ ਉਸ ਖਾਤਰ ਇਸ ਟਰੈਕਟਰ ਨੂੰ ਲੰਬਾ ਵੀ ਕਰਨਾ ਪਿਆ ਅਤੇ ਚੌੜਾ ਵੀ ਕਰਨਾ ਪਿਆ। ਇਹਦੇ ਵਿੱਚ ਹਾਈਡ੍ਰੋਲਿਕ ਲਿਫਟਾਂ ਲਾਈਆਂ ਨੇ ਕਿ ਜਿਹੜਾ ਉਹ ਪਿੱਛੇ ਤੁਸੀਂ ਸੀਟ ਦੇ ਪਿੱਛੇ ਇੱਕ ਰੋਡ ਦੇਖ ਰਹੇ ਹੋ, ਜੇ ਇਹਨੂੰ ਥੱਲੇ ਕਰਨਾ ਪਿਆ ਤੇ ਇਹਨੂੰ ਹਾਈਡ੍ਰੋਲਿਕ ਦੇ ਨਾਲ ਥੱਲੇ ਵੀ ਕੀਤਾ ਜਾਂਦਾ। ਤੇ ਜਿਹੜੇ ਟਾਇਰਾਂ ਦੇ ਵਿੱਚ ਤੁਸੀਂ ਰਿਮ ਦੇਖ ਰਹੇ ਆ ਨਾ, ਇਸ ਰਿਮਾਂ ਨੂੰ ਕੋਈ ਮੰਗਾਇਆ ਨਹੀਂ ਗਿਆ, ਬਲਕਿ ਇਹਦੀ ਇੱਕ ਪਲੇਟ ਲਿਆ ਕੇ ਰਿਮਾਂ ਨੂੰ ਆਪਣੇ ਤਰੀਕੇ ਦੇ ਨਾਲ, ਭਾਵ ਕਿ ਜਿਹੜਾ ਡਿਜ਼ਾਈਨ ਸਾਨੂੰ ਪਸੰਦ ਸੀਗਾ ਉਹ ਐਨ ਆਰ ਆਈ ਵੀਰ ਜੀਤਾ ਬੜੈਚ ਨੇ ਲਵਾਈ ਹੈ। ਹੁਣ ਇਸ ਟਰੈਕਟਰ ਨੂੰ ਜਦੋਂ ਤੁਸੀਂ ਦੇਖੋਗੇ ਤੁਹਾਨੂੰ ਐਂ ਲੱਗੂਗਾ ਵੀ ਇਹ ਟਰੈਕਟਰ ਐਡਾ ਵੱਡਾ ਇਹ ਤਿਆਰ ਕਿਵੇਂ ਹੋਇਆ ਹੋਊਗਾ। ਦੋ ਤੋਂ ਢਾਈ ਸਾਲ ਲੱਗੇ ਨੇ ਇਸ ਟਰੈਕਟਰ ਨੂੰ ਤਿਆਰ ਕਰਨ ਦੇ ਵਿੱਚ। ਤੇ ਜਦੋਂ ਬੰਦਾ ਇਹਦੇ ਉੱਤੇ ਬਹਿੰਦਾ ਨਾ ਤੇ ਇੱਕ ਵਾਰੀ ਐਂ ਲੱਗਦਾ ਵੀ ਜਿਵੇਂ ਕ੍ਰਿਕਟ ਦੀ ਪਿੱਚ ਹੁੰਦੀ ਆ, ਐਡਾ ਲੰਬਾ ਟਰੈਕਟਰ ਆ, ਐਲ ਸੀ ਡੀਆਂ ਲਾਈਆਂ ਹੋਈਆਂ ਨੇ। ਬਾਕੀ ਦੀ ਗੱਲ ਜੀਤਾ ਬੜੈਚ ਤੁਹਾਨੂੰ ਆਪ ਦੱਸਣਗੇ।
ਸ਼ੌਂਕ ਸੀ ਇਹ ਟਰੈਕਟਰ ਨੂੰ ਬਣਾਉਣ ਦਾ, ਤੇ ਇੱਥੋਂ ਟਰੈਕਟਰਾਂ 'ਚੋਂ ਹੀ ਗਏ ਸੀਗੇ ਤੇ ਯਾਰ ਯਾਰਾਂ ਦੋਸਤਾਂ ਨੇ ਵੀ ਬਣਾਏ ਸੀ, ਫਿਰ ਅਸੀਂ ਕਿਹਾ ਅਸੀਂ ਵੀ ਨਾਲ ਰਲਦੇ ਮਿਲਦੇ ਹੋਈਏ ਉਹਨਾਂ ਦੇ।
ਇਹ ਖਾਸੀਅਤ ਕੀ ਹੈ ਟਰੈਕਟਰ ਦੀ?
ਖਾਸੀਅਤ ਬਿਲਕੁਲ ਹੀ ਇਹ ਵੱਖਰਾ ਆ। ਤੁਸੀਂ ਦੇਖ ਲਓ, ਤੁਸੀਂ ਕਿੰਨੇ ਚ- ਟਰੈਕਟਰਾਂ ਦੀਆਂ ਮੂਵੀਆਂ ਵਾਮੀਆਂ ਬਣਾਈਆਂ, ਤੁਹਾਨੂੰ ਵੀ ਇੱਦਾਂ ਦਾ ਟਰੈਕਟਰ ਨਹੀਂ ਮਿਲਿਆ ਹੋਣਾ ਕੋਈ ਵੀ। ਇਹ ਇੰਜਣ ਆ ਤੇ ਟਰੱਕ ਦਾ ਦੋ ਸੌ ਹਾਊਸ ਪਾਵਰ ਦਾ ਇਹ, ਤੇ ਲੰਮਾ ਦੋ ਫੁੱਟ, ਤੇ ਟਾਇਰ ਵੱਡੇ ਵੱਡੇ ਪਵਾਏ ਕਰਕੇ, ਜੇ ਛੋਟਾ ਹੁੰਦਾ ਤਾਂ ਟਾਇਰ ਲਾਗੇ ਲਾਗੇ ਬਹੁਤ ਕਲੋਜ਼ ਹੋਣੇ ਸੀ, ਸਹੀ ਨਹੀਂ ਲੱਗਣਾ ਸੀ ਇੰਨਾ।
ਕਿੰਨਾ ਖਰਚਾ ਆ ਗਿਆ ਜੀ ਇੱਥੇ?
ਇੱਥੇ ਬਾਈਕ ਦੇ ਲਾਗੇ ਆ ਗਿਆ ਤੇ ਬਾਕੀ ਹਲੇ ਹਿਸਾਬ ਕਿਤਾਬ ਚੱਲਦਾ ਆ। ਮਿਸਤਰੀ ਨਾਲ।
ਦੱਸੋ ਕਿ ਜਰਾ ਕੀ ਕੀ ਅ, ਖਾਸ ਹੈ ਟਰੈਕਟਰ 'ਚ?
ਟਰੈਕਟਰ ਤੇ ਤਕਰੀਬਨ ਸਾਰਾ ਕੁਝ ਹੀ ਖਾਸ ਹੀ ਆ, ਜਿਹੜੀ ਚੀਜ਼ ਪੁੱਛੋ ਦੇਖ ਲਓ ਖਾਸ ਹੀ ਆ। ਇੰਜਣ ਵੱਡਾ ਆ, ਫਿਰ ਸਾਰਾ ਕੁਝ ਆ। ਜਿਹੜੇ ਜਿਹੜੇ ਰੈਮ ਆ ਇਹਨਾਂ ਦੇ, ਰੈਮਾਂ 'ਚ ਤੁਹਾਨੂੰ ਹੱਬਾਂ ਤੇ ਨਟ ਨਹੀਂ ਦਿਸਣੇ, ਉਹ ਵੀ ਪਲੇਟਾਂ ਦੇ ਵਿੱਚ ਕਵਰ ਕੀਤੇ ਆ, ਕੋਈ ਨਟ ਨਹੀਂ ਦੀਦਾ ਇਹਨਾਂ 'ਚ। ਤੇ ਇੱਦਾਂ ਦੀਆਂ ਵੱਖਰੀਆਂ ਵੱਖਰੀਆਂ ਚੀਜ਼ਾਂ ਸਾਰੀਆਂ, ਬਾਹਰਲਾ ਸਮਾਨ ਬਹੁਤ ਲਾਇਆ, ਕੋਈ ਬਾਹਲਾ ਆਪਾਂ ਦੂਜੀ ਨਹੀਂ ਕਰੋਮ ਕਰੂਮ ਨਹੀਂ ਇੰਨੀ ਲਾਈ ਇੱਥੇ, ਵੈਸੇ ਹੀ ਸਜਦਾ ਆ ਕਰੋਮ ਤੋਂ ਬਿਨਾਂ ਹੀ, ਨਹੀਂ ਤਾਂ ਆਮ ਜ਼ਿਆਦਾ ਕਰੋਮ ਲਾ ਕੇ ਸਜਾਉਂਦੇ ਆ।
ਜਿਹੜੀਆਂ ਬਾਹਰੋਂ ਹੈਡਲਾਈਟਾਂ ਲਿਆਂਦੀਆਂ ਨੇ, ਇਹ ਇਹ ਕਿੰਨੇ ਕੁ ਦੀਆਂ ਆਈਆਂ ਜੀ ਉਧਰੋਂ?
ਹਾਂਜੀ, ਇਹ ਜੀ ਪੰਤਾਲੀ ਕੁ ਸੌ ਦੀਆਂ ਆਈਆਂ।
ਹੂੰ।
ਲਾਈਟਾਂ, ਤੇ ਜਿਹੜੀਆਂ ਰਿਮਾਂ ਵਿੱਚ ਆ ਉਹ ਦੋ ਹਜ਼ਾਰ ਦੀਆਂ ਆਈਆਂ।
ਇਹ ਕਿਹੜਾ ਮਾਡਲ ਹੈਗਾ ਜੀ ਮ- ਟਰੈਕਟਰ ਉਹਦਾ ਕਿਹੜਾ ਮਾਡਲ ਸੀਗਾ ਤੇ?
ਨੱਬੇ ਮਾਡਲ ਸੀਗਾ ਇਹ।
ਹੂੰ।
ਤੇ ਬਾਕੀ ਤੇ ਵੀ ਉਹਨਾਂ ਮਰਗਾੜ ਮਰੂਡ ਵੀ ਆਪ ਹੀ ਤਿਆਰ ਕੀਤੇ ਆ, ਉਹ ਗਲੇ ਗੁਲੇ ਸੀਗੇ ਤੇ ਸ਼ੋਅ ਫਿਰ ਲੰਮੀ ਕਰਨੀ ਪਈ, ਉਹਦਾ ਕਰਕੇ ਉਹ ਵੀ ਨਵੀਂ ਤਿਆਰ ਕੀਤੀ ਆ। ਮੂੰਹ ਆ ਬਸ ਹਿੰਦੁਸਤਾਨ ਦਾ ਤੇ ਜਾਂ ਟੈਂਕੀ ਆ ਜਾਂ ਗੇਅਰ ਗੂਰ।
ਇਹ ਲੰਬਾ ਵੀ ਮੈਨੂੰ ਲੱਗਦਾ ਲੰਬਾ ਵੀ ਇਸੇ ਕਰਕੇ ਹੋ ਗਿਆ ਵੀ ਟਰੱਕ ਦਾ ਇੰਜਨ।
ਹਾਂਜੀ, ਟਰੱਕ ਦਾ ਇੰਜਣ ਟਰੱਕ ਦਾ ਇੰਜਣ ਲੰਮਾ ਹੁੰਦਾ ਨਾ, ਵੱਡਾ ਹੁੰਦਾ ਕਰਕੇ ਤੇ ਉਹਦਾ ਕਰਕੇ ਲੰਮਾ ਵੀ ਹੋ ਗਿਆ, ਫਿਰ ਸਜਦਾ ਵੀ ਆ।
ਇਹ ਫਿਰ ਬਾਹਰ ਲਿਜਾਣ ਲਈ ਤਿਆਰ ਕਰਵਾਇਆ ਤੁਸੀਂ?
ਹਾਂਜੀ ਹਾਂਜੀ, ਤੇ ਲੈ ਕੇ ਤੇ ਬਾਹਰ ਹੀ ਜਾਣਾ ਇਹਨੂੰ, ਅੜ ਕੇ ਜਾਵਾਂਗੇ ਥੋੜ੍ਹਾ ਜਿਹਾ, ਇੱਥੇ ਵੀ ਸ਼ੌਂਕ ਪੂਰੇ ਕਰਨੇ।
ਇਹ ਫਿਰ ਜਦੋਂ ਲੈ ਕੇ ਨਿਕਲਦੇ ਹੋ ਬਾਹਰ,
ਬਹੁਤ ਰੌਣਕ ਲੱਗਦੀ ਆ। ਜਿੰਨਾ ਝੂਠ ਬੋਲ ਲਓ ਨਹੀਂ ਬਾਬਾ, ਤੇ ਮੂਵੀਆਂ ਤੁਹਾਡੀਆਂ ਤੋਂ ਪਤਾ ਲੱਗ ਹੀ ਜਾਣਾ ਤੁਹਾਨੂੰ।
ਹੁਣ ਫਿਰ ਜਿਵੇਂ ਬਾਹਰੋਂ ਇੱਥੇ ਆਉਂਦੇ ਹੋ, ਗੱਡੀਆਂ ਛੱਡ ਕੇ ਫਿਰ ਟਰੈਕਟਰ ਤੇ ਗੇੜਾ ਰੱਖਦੇ ਹੋ?
ਜਿੱਦਾਂ ਦਾ ਇਹ ਲਿਆਂਦਾ ਉੱਦਾਂ ਤਾਂ ਬਾਹਰ ਗੱਡੀ 'ਤੇ ਜਾਈਦਾ ਹੈਗਾ, ਕਹਿਣਾ ਹੁਣ ਸ਼ਾਮ ਨੂੰ ਟਰੈਕਟਰ ਲੈ ਕੇ ਨਿਕਲ ਜਾਈਦਾ, ਟਰੈਕਟਰ ਦੇ ਨਾਲ ਜੀਪ ਆ ਤੇ ਬਸ ਸ਼ਹਿਰ ਨੂੰ ਲੈ ਜਾਈਦਾ, ਗੇੜੀਆਂ ਦੇਈ ਜਾਈਦੀਆਂ, ਨਾਲ ਖਾਈ ਪੀ ਜਾਈਦਾ, ਆਪਦਾ ਫਨ ਕਰੀ ਜਾਈਦਾ।
ਕਿੰਨਾ ਕੁ ਟਾਈਮ ਲੱਗ ਗਿਆ ਭਾਜੀ ਤਿਆਰ ਹੋਣ ਨੂੰ?
ਤਿਆਰ ਹੋਣ ਨੂੰ ਇਹਨੂੰ ਆਪਣੇ ਟਰੈਕਟਰ ਨੂੰ ਤਾਂ ਲੱਗ ਗਿਆ ਢਾਈ ਕੁ ਸਾਲ,
ਪੈਸੇ ਕਿੰਨੇ ਕੁ ਲਾਤੇ?
ਪੈਸੇ ਬਾਈਕ ਬਾਈਕ ਲੱਗ ਗਿਆ, ਬਾਕੀ ਹਲੇ ਖਾਤਾ ਖੁੱਲ੍ਹਾ ਹੀ ਆ।
ਇਹ ਨਾ ਤਾਂ ਇਦਾਂ ਦਾ ਟਰੈਕਟਰ ਲੱਗਦਾ ਵੀ ਪੰਜਾਬ 'ਚ ਹੋਊਗਾ ਤੇ ਨਾ ਤੁਹਾਡੇ ਕੈਨੇਡਾ 'ਚ ਹੋਣਾ
ਹੈ ਨਹੀਂ ਇਹਦੇ ਨਾਲ ਦਾ ਹੈ ਨਹੀਂ ਕੋਈ ਵੀ।
ਇਹਦਾ।
ਜਿਨ੍ਹਾਂ ਨੇ ਬਣਾਏ ਆ ਉਹ ਆਪ ਮੈਨੂੰ ਕਹਿੰਦੇ ਆ, ਕਹਿੰਦੇ ਇਹ ਚੀਜ਼ ਵੱਖਰੀ ਆ, ਉਹਨਾਂ ਕੋਲ ਪੁਰਾਣੇ ਟਰੈਕਟਰ ਬਹੁਤ ਚੱਲਦੇ ਰਹੇ ਆ ਤੇ ਉਹ ਵੀ ਕਹਿੰਦੇ ਇਹ ਵੱਖਰਾ ਹੀ ਡਿਜ਼ਾਈਨ ਆ, ਤੂੰ ਨਵਾਂ ਕਿੱਥੋਂ ਕੱਢ ਲਿਆ?
ਹੂੰ।
ਮੈਂ ਕਿਹਾ ਹੁਣ ਸਾਰਿਆਂ ਕੋਲ ਇੱਕੋ ਜਿਹੇ ਤਾਂ ਹੋਈ ਜਾਂਦੇ ਆ। ਕੋਈ ਸਾਡਾ ਪ੍ਰਾਹੁਣਾ ਆ ਨਾ, ਉਹਨੂੰ ਬਹੁਤ ਸ਼ੌਂਕ ਆ, ਉਹ ਕੱਢਦਾ ਡਿਜ਼ਾਈਨ, ਉਹਨੇ ਫਿਰ ਤਸੱਲੀਆਂ ਕਰਾ ਦੇਣੀਆਂ ਡਿਜ਼ਾਈਨ ਦੀਆਂ, ਢਵਾ ਢਵਾ ਟਰੈਕਟਰ ਬਣਾਇਆ ਤਾਂ ਢਾਈ ਸਾਲ ਲੱਗੇ। ਆਹ ਚੀਜ਼ ਰਹਿਣ ਤੋਂ ਕੈਂਸਲ ਕਰੋ ਇਹਨੂੰ, ਢਾਹ ਦਿਓ, ਫਿਰ ਹੋਰ ਬਣਾਓ, ਹੋਰ ਬਣਾਓ, ਦੋ ਦੋ ਤਿੰਨ ਤਿੰਨ ਵਾਰੀ ਚੀਜ਼ਾਂ ਬਣੀਆਂ ਆ, ਪੈਸੇ ਵੀ ਤਾਂ ਵੱਧ ਹੀ ਲੱਗੇ ਆ।
ਇਹ ਟਾਇਰ ਜਿਹੜੇ ਵੱਡੇ ਨੇ, ਇਹ ਟਰੈਕਟਰ ਦੇ ਨੇ ਕਿ ਜਾਂ ਕੰਬਾਈਨ ਦੇ?
ਨਹੀਂ, ਟਰੈਕਟਰ ਦੇ ਹੀ ਆ ਇਹ, ਇਹ ਆਰਡਰ 'ਤੇ ਲੈ ਲਏ ਆ, ਟਾਇਰ ਤਾਂ ਮਿਲਦੇ ਨਹੀਂ ਸੀਗੇ ਇੰਨੇ ਚੌੜੇ। ਹਾਂਜੀ,
ਇਹ ਫਿਰ ਕਿੰਨਾ ਸਮਾਂ ਲੱਗੂ ਹੁਣ ਕੈਨੇਡਾ ਜਾਣ ਤੇ?
ਉੱਦਾਂ ਤਾਂ ਜਦੋਂ ਆਪਾਂ ਸ਼ਿਪ ਲਈ ਤਿਆਰ ਕਰਦੇ ਤਾਂ ਦੋ ਕੁ ਮਹੀਨਿਆਂ 'ਚ ਪਹੁੰਚ ਜਾਂਦਾ, ਅਤੇ ਇਹਨੂੰ ਥੱਲੇ ਅਟ ਕੇ ਭੇਜਣਾ, ਜੀਪ ਪਹਿਲਾਂ ਭੇਜ ਦੇਣੀ ਆ।
ਉੱਥੇ ਜਿਵੇਂ ਫਿਰ ਨਗਰ ਕੀਰਤਨਾਂ ਤੇ ਵੀ ਟਰੈਕਟਰ ਹੀ ਦੇਖਦੇ ਵੱਡੇ ਵੱਡੇ ਉੱਥੇ, ਉਵੇਂ ਫਿਰ ਇਹ ਵੀ ਚੱਲੂ ਉੱਥੇ ਹੁਣ?
ਹਾਂਜੀ, ਹੁਣ ਤਿਆਰੀਆਂ ਜੀ, ਇੱਥੇ ਲਈ ਫਿਰਦੇ ਲੋਕ ਟਰੈਕਟਰ ਕੱਢੀ ਫਿਰਦੇ ਆ। ਆਹ ਨਗਰ ਕੀਰਤਨ ਆ ਇੱਕ, ਪਤਾ ਨਹੀਂ ਆਹ ਚੌਦਾਂ ਤੇਰਾਂ, ਇੱਕ ਹੈਗਾ ਵੀਹ ਨੂੰ, ਵੀਹ ਵਾਲੇ 'ਤੇ ਮੈਂ ਪਹੁੰਚ ਜਾਣਾ, ਪਰ ਗੱਡੀਆਂ ਅਗਲੇ ਦੇ ਕੱਢਾਂਗੇ।
ਇਹ ਫਿਰ ਜਿਵੇਂ ਤੁਹਾਡੇ ਬ੍ਰਦਰ ਵੀ ਨੇ ਇੱਥੇ, ਇਹ ਫਿਰ ਦੱਸਿਆ ਸੀ ਇਹਨਾਂ ਨੂੰ ਸਾਰਾ ਕਿ ਇਦਾਂ ਬਣਾ ਰਹੇ ਕਿ ਜਾਂ ਸਰਪ੍ਰਾਈਜ਼ ਹੀ ਸੀਗਾ?
ਨਹੀਂ, ਬੰਦੇ ਦੀ ਲੋੜ ਪੈਂਦੀ ਸੀਗੀ, ਫਿਰ ਦੱਸਣਾ ਕਈ ਕੁਛ ਕਰਨਾ, ਮਕੈਨਿਕ 'ਤੇ ਤਾਂ ਬੰਦਾ ਫਿਰ ਸਿਰ 'ਤੇ ਰਹਿ ਕੇ ਬਣਾਉਂਦਾ। ਨਹੀਂ,
ਇਹ ਫਿਰ ਜਿੱਦਣ ਉੱਥੋਂ ਤੁਸੀਂ ਲੈ ਕੇ ਆਏ ਹੋ ਟਰੈਕਟਰ ਮਕੈਨਿਕ, ਉਦਣ ਫਿਰ ਆਪ ਹੀ ਲੈ ਕੇ ਆਏ?
ਆਪ ਲੱਗੇ ਉਹ ਦਿੰਦੇ ਨਹੀਂ ਸੀ, ਉਹ ਕਹਿੰਦੇ ਦੋ ਦਿਨ ਅਸੀਂ ਚਲਾਉਣਾ ਆ। ਅਸੀਂ ਕਿਹਾ ਫਿਰ ਮੇਲਾ ਤਾਂ ਤੁਸੀਂ ਲੁੱਟ ਲੈਣਾ, ਅਸੀਂ ਕਿਹਾ ਪਹਿਲਾਂ ਅਸੀਂ ਲੈ ਜਾਣਾ, ਤੇ ਲੈ ਗਏ ਅਸੀਂ ਆਪ ਹੀ ਚਲਾ ਕੇ।